ਮੈਂ ਅੱਜ ਦੁਨੀਆ ਦੇ ਸਭ ਤੋਂ ਪ੍ਰਸਿੱਧ ਵਿਦਵਾਨ ਫਿਲਾਸਫਰ ਸੁਕਰਾਤ ਦੀ ਗੱਲ ਕਰਨ ਜਾ ਰਿਹਾ। ਉਹ ਬਹੁਤ ਹੀ ਕਾਬਲੀਅਤ ਤੇ ਨਿਮਰਤਾ ਵਾਲੇ ਸਨ। ਇੱਕ ਦਿਨ ਉਹ ਬਾਜ਼ਾਰ ਦੇ ਵਿੱਚ ਤੁਰੇ ਜਾ ਰਹੇ ਸੀਗੇ। ਉਹਨਾਂ ਨੂੰ ਬਾਜ਼ਾਰ ਦੇ ਵਿੱਚ ਇੱਕ ਆਦਮੀ ਬੋਲਿਆ। ਉਹਨਾਂ ਨੇ ਉੱਥੇ ਸੁਕਰਾਤ ਨੂੰ ਨਮਸਕਾਰ ਕੀਤੀ ਤੇ ਉਹਨਾਂ ਨੂੰ ਰੋਕ ਕੇ ਕਹਿਣ ਲੱਗੇ ਕਿ ਤੁਹਾਡਾ ਇੱਕ ਦੋਸਤ ਤੁਹਾਡੇ ਬਾਰੇ ਕੋਈ ਗੱਲ ਕਰ ਰਿਹਾ ਸੀਗਾ। ਉਹ ਅੱਗੇ ਆਪਣੀ ਗੱਲ ਦੱਸਣ ਹੀ ਜਾ ਰਿਹਾ ਸੀ ਕਿ ਸੁਕਰਾਤ ਨੇ ਉਸ ਨੂੰ ਟੋਕਦੇ ਹੋਏ ਬੋਲਿਆ ਕਿ ਦੋਸਤ, ਪਹਿਲਾਂ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦਿਓ ਤੇ ਬਾਅਦ ਦੇ ਵਿੱਚ ਮੈਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਹਾਂ। ਤਾਂ ਉਸ ਵਿਅਕਤੀ ਨੇ ਵੀ ਕਿਹਾ ਕਿ ਚਲੋ ਠੀਕ ਹੈ, ਤੁਸੀਂ ਤਿੰਨ ਸਵਾਲ ਆਪਣੇ ਪੁੱਛ ਸਕਦੇ ਹੋ, ਮੈਂ ਬਾਅਦ ਦੇ ਵਿੱਚ ਆਪਣੀ ਗੱਲ ਤੁਹਾਡੇ ਅੱਗੇ ਰੱਖਾਂਗਾ। ਸੁਕਰਾਤ ਨੇ ਪਹਿਲਾ ਸਵਾਲ ਕੀਤਾ ਕਿ ਜੋ ਤੁਸੀਂ ਗੱਲ ਮੈਨੂੰ ਦੱਸਣ ਜਾ ਰਹੇ ਹੋ, ਕੀ ਇਹ ਪੂਰੀ ਤਰ੍ਹਾਂ ਸੱਚ ਹੈ? ਤਾਂ ਉਸ ਵਿਅਕਤੀ ਨੇ ਸੋਚਦੇ ਹੋਏ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ, ਇਹ ਗੱਲ ਮੈਂ ਵੀ ਕਿਸੇ ਪਾਸੋਂ ਸੁਣੀ ਹੈ। ਤਾਂ ਸੁਕਰਾਤ ਨੇ ਉਸ ਨੂੰ ਕਿਹਾ ਕਿ ਐਵੇਂ ਦੀ ਗੱਲ ਕਰਨ ਦਾ ਫਾਇਦਾ ਹੀ ਕੀ ਹੈ, ਜੋ ਤੁਹਾਨੂੰ ਹੀ ਨਹੀਂ ਪਤਾ ਕਿ ਇਹ ਸੱਚੀ ਹੈ ਜਾਂ ਝੂਠੀ ਹੈ ਤੇ ਤੁਸੀਂ ਵੀ ਕਿਸੇ ਪਾਸੋਂ ਸੁਣੀ ਹੈ। ਚਲੋ ਖੈਰ, ਮੇਰਾ ਦੂਜਾ ਸਵਾਲ ਹੈ ਕਿ ਜੋ ਤੁਸੀਂ ਗੱਲ ਮੈਨੂੰ ਦੱਸਣ ਜਾ ਰਹੇ ਹੋ, ਕੀ ਉਹ ਮੇਰੇ ਲਈ ਚੰਗੀ ਹੈ? ਤਾਂ ਉਹ ਵਿਅਕਤੀ ਨੇ ਤੁਰੰਤ ਹੀ ਕਿਹਾ ਕਿ ਨਹੀਂ, ਇਹ ਤੁਹਾਡੇ ਫਾਇਦੇ ਦੀ ਨਹੀਂ ਹੈ ਤੇ ਤੁਹਾਨੂੰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਊਗਾ। ਤਾਂ ਤੀਜਾ ਸਵਾਲ ਸੁਕਰਾਤ ਨੇ ਜਦੋਂ ਉਸ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਕੋਈ ਨਹੀਂ, ਦੁੱਖ ਵਾਲੀ ਗੱਲ ਸੁਣਨ ਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ, ਤਾਂ ਮੈਨੂੰ ਇਹ ਦੱਸੋ ਕਿ ਜਿਹੜੀ ਤੁਸੀਂ ਮੈਨੂੰ ਗੱਲ ਦੱਸਣ ਜਾ ਰਹੇ ਹੋ ਉਹ ਮੇਰੇ ਕਿਸੇ ਕੰਮ ਦੀ ਹੈ? ਤਾਂ ਉਸ ਵਿਅਕਤੀ ਨੇ ਕਿਹਾ, ਨਹੀਂ, ਇਹ ਤੁਹਾਡੀ ਕਿਸੇ ਕੰਮ ਦੀ ਗੱਲ ਨਹੀਂ ਹੈ। ਤਾਂ ਸੁਕਰਾਤ ਨੇ ਕਿਹਾ ਕਿ ਜੋ ਗੱਲ ਮੇਰੇ ਕਿਸੇ ਜੋ ਗੱਲ ਸੱਚ ਨਹੀਂ ਹੈ ਜਾਂ ਮੇਰੇ ਕਿਸੇ ਫਾਇਦੇ ਦੀ ਨਹੀਂ ਹੈ, ਤਾਂ ਮੈਂ ਉਸ ਨੂੰ ਕਿਉਂ ਸੁਣਾਂ? ਤੇ ਜੋ ਗੱਲ ਤੁਹਾਡੇ ਕਿਸੇ ਫਾਇਦੇ ਦੀ ਵੀ ਨਹੀਂ ਹੈ ਜਾਂ ਤੁਹਾਡੇ ਕਿਸੇ ਕੰਮ ਦੀ ਵੀ ਨਹੀਂ ਹੈ, ਤੇ ਤੁਸੀਂ ਵੀ ਉਸ ਗੱਲ ਨੂੰ ਕਰਦੇ ਹੀ ਕਿਉਂ ਹੋ? ਇਹ ਜਵਾਬ ਸੁਣ ਕੇ ਉਹ ਵਿਅਕਤੀ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਤੇ ਉੱਥੋਂ ਤੁਰੰਤ ਹੀ ਨਿਕਲ ਗਿਆ।